ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
dalla ਜੀ, ਸਭ ਤੋਂ ਪਹਿਲਾਂ ਪ੍ਰੋਗਰਾਮ ਦੇ ਵਿੱਚ ਇਸੇ ਗੱਲ ਦੇ ਨਾਲ ਸ਼ੁਰੂਆਤ ਕਰਿਓ ਕਿ ਅੱਜ ਕਿਹੜੇ-ਕਿਹੜੇ ਰਾਜਨੀਤਿਕ ਧਮਾਕੇ ਹੋ ਸਕਦੇ ਨੇ। ਉਧਰ ਜੇ ਆਪਾਂ ਨਾਲ ਹੀ congress ਪਾਰਟੀ ਦੀ ਗੱਲ ਕਰੀਏ ਕਿ delhi ਦੇ ਵਿੱਚ congress ਦਾ ਕਾਟੋ ਕਲੇਸ਼ ਮੁੱਕਦਾ ਨਜ਼ਰ ਆ ਰਿਹਾ ਹੈ, ਇਸ ਦੇ ਉੱਪਰ ਕੀ ਕਹੋਗੇ?
ਹਰਜੋਤ ਜੀ, ਉਂਝ ਤਾਂ ਦੇਖਿਆ ਜਾਵੇ ਤੇ punjab ਦੀ ਸਿਆਸਤ ਦੇ ਵਿੱਚ ਆਏ ਦਿਨ ਨਵੇਂ-ਨਵੇਂ ਧਮਾਕੇ ਹੋ ਰਹੇ ਨੇ, ਲਗਾਤਾਰ ਇੱਕ ਪਾਰਟੀ ਤੋਂ ਦੂਸਰੀ ਪਾਰਟੀ ਦੇ ਵਿੱਚ ਉਮੀਦਵਾਰ ਜਾ ਰਹੇ ਨੇ ਔਰ ਅੱਜ ਦਾ ਦਿਨ ਵੀ punjab ਦੇ ਵਿੱਚ ਰਾਜਨੀਤਿਕ ਪੱਖੋਂ ਕਾਫੀ ਅਹਿਮ ਮੰਨਿਆ ਜਾ ਰਿਹਾ। ਸਭ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ, ਜਿਵੇਂ ਤੁਹਾਡਾ ਸਵਾਲ ਹੈ ਕਿ ਅੱਜ ਕਿਹੜੇ-ਕਿਹੜੇ ਧਮਾਕੇ ਹੋ ਸਕਦੇ ਨੇ, ਇਹਦੇ ਨਾਲ-ਨਾਲ ਕੀ congress ਦਾ ਕਾਟੋ ਕਲੇਸ਼ ਮੁੱਕਦਾ ਨਜ਼ਰ ਆ ਰਿਹਾ ਹੈ? ਸਭ ਤੋਂ ਵੱਧ ਜਿਹੜੀ ਚਿੰਤਾਜਨਕ ਸਥਿਤੀ ਬਣੀ ਹੋਈ ਹੈ ਉਹ congress ਪਾਰਟੀ 'ਚ ਬਣੀ ਹੋਈ ਹੈ। ਹਲੇ ਵੀ congress ਪਾਰਟੀ ਦੀਆਂ ਸੱਤ ਸੀਟਾਂ ਤੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕੀਤਾ ਜਾਣਾ ਹੈ ਔਰ ਮੰਨਿਆ ਜਾ ਰਿਹਾ ਹੈ ਕਿ congress ਪਾਰਟੀ ਦੀਆਂ ਸੱਤੋਂ ਸੀਟਾਂ ਦੇ ਜਿਹੜੇ ਦਾਅਵੇਦਾਰ ਨੇ ਉਹਨਾਂ ਦੇ ਡੇਰੇ delhi ਲੱਗੇ ਹੋਏ ਨੇ। ਸਾਰੇ ਮੱਲਿਕਾਰਜੁਨ ਖੜਗੇ ਔਰ ਜਿਹੜੀ congress ਦੀ ਚੀਫ ਇਲੈਕਸ਼ਨ ਕਮੇਟੀ ਹੈ, ਜਿਹੜੇ ਉਹਦੇ ਮੈਂਬਰ ਨੇ ਜਾਂ ਉਹਦੇ ਆਗੂ ਨੇ, ਜਾਂ ਰਾਹੁਲ ਗਾਂਧੀ ਨੇ ਜਾਂ ਬੀਬੀ ਸੋਨੀਆ ਗਾਂਧੀ ਤੇ ਪ੍ਰਿਯੰਕਾ ਗਾਂਧੀ ਨੇ, ਸਾਰੇ ਧੜੇ ਆਪਣੇ ਆਪਣੇ ਆਕਾ ਤੱਕ ਪਹੁੰਚ ਲੜਾ ਰਹੇ ਨੇ ਔਰ congress ਦੀ ਹਾਈ ਕਮਾਂਡ ਹਲੇ ਵੀ ਇਹਨਾਂ ਸੱਤ ਸੀਟਾਂ ਤੇ ਕਿਸੇ ਆਖਰੀ ਨਤੀਜੇ ਤੇ ਨਹੀਂ ਪਹੁੰਚੀ। ਹਾਲਾਂਕਿ ਇਹ ਗੱਲਾਂ ਚੱਲ ਰਹੀਆਂ ਨੇ ਕਿ ਕੁਝ ਸੀਟਾਂ ਦੇ ਉੱਤੇ ਲਗਭਗ ਆਖਰੀ ਫੈਸਲਾ ਬਣ ਗਿਆ ਹੈ। ਖਾਸ ਤੌਰ ਤੇ ਜਿਹੜੀ ਖਡੂਰ ਸਾਹਿਬ ਦੀ ਸੀਟ ਹੈ, ਰਾਣਾ ਇੰਦਰ ਪ੍ਰਤਾਪ ਉੱਥੋਂ ਸੰਭਾਵੀ ਉਮੀਦਵਾਰ ਐਲਾਨੇ ਜਾ ਸਕਦੇ ਨੇ ਔਰ ਅੱਜ ਸ਼ਾਮ ਨੂੰ congress ਪਾਰਟੀ ਅੱਜ ਸ਼ਾਮ ਤੱਕ ਘੱਟੋ ਘੱਟ ਤਿੰਨ ਉਮੀਦਵਾਰਾਂ ਦੇ ਨਾਮ ਹੋਰ ਜਾਰੀ ਕਰ ਸਕਦੀ ਹੈ। ਇਸ ਤਰੀਕੇ ਦੀਆਂ ਜਿਹੜੀਆਂ ਖਬਰਾਂ ਨੇ ਉਹ ਲਗਾਤਾਰ ਕਾਂਗਰਸੀ ਸੂਤਰਾਂ ਦੇ ਹਵਾਲੇ ਦੇ ਨਾਲ delhi ਤੋਂ ਆ ਰਹੀਆਂ ਨੇ ਔਰ ਇਹਨਾਂ ਦੇ ਵਿੱਚ ਖਡੂਰ ਸਾਹਿਬ ਦੀ ਸੀਟ ਹੈ, ਸ਼੍ਰੀ ਅਨੰਦਪੁਰ ਸਾਹਿਬ ਦੀ ਸੀਟ ਹੈ ਔਰ ਸਨਅਤੀ ਕੇਂਦਰ ਲੁਧਿਆਣਾ ਦੀ ਸੀਟ ਹੈ। ਇਹਨਾਂ ਸੀਟਾਂ ਦੇ ਉੱਤੇ ਕੋਈ ਨਾ ਕੋਈ ਫੈਸਲਾ ਅੱਜ ਹੋ ਸਕਦਾ ਹੈ। ਹਾਲਾਂਕਿ ਗੁਰਦਾਸਪੁਰ ਦੀ ਸੀਟ ਨੂੰ ਲੈ ਕੇ ਕਈ ਤਰ੍ਹਾਂ ਦੇ ਕਿਆਸ ਚੱਲ ਰਹੇ ਨੇ। ਗੁਰਦਾਸਪੁਰ ਦੇ ਵਿੱਚ ਜਿਹੜੀ congress ਪਾਰਟੀ ਹੈ ਉਹ ਕਿਸੇ ਦੂਸਰੀ ਪਾਰਟੀ ਦੇ ਇੱਕ ਵੱਡੇ ਆਗੂ ਨੂੰ ਸ਼ਾਮਲ ਕਰਾ ਸਕਦੀ ਹੈ। ਗੁਰਦਾਸਪੁਰ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਜਿਹੜਾ congress ਦੇ ਵਿੱਚ ਇਹ ਚਰਚਾ ਚੱਲ ਰਹੀ ਹੈ ਕਿ ਅਗਰ ਆਪਣੀ ਪਾਰਟੀ ਦੇ ਕਿਸੇ ਵਿਧਾਇਕ ਆਪਣੀ ਪਾਰਟੀ ਦੇ ਕਿਸੇ ਵੱਡੇ ਚਿਹਰੇ ਨੂੰ ਨਹੀਂ ਲੜਾਉਣਾ ਤੇ ਫਿਰ ਕੀ ਕਿਸੇ ਦੂਸਰੀ ਪਾਰਟੀ ਦਾ ਵੱਡਾ ਚਿਹਰਾ ਸ਼ਾਮਲ ਕੀਤਾ ਜਾ ਸਕਦਾ ਹੈ? ਘੱਟੋ ਘੱਟ ਦੋ ਤੋਂ ਤਿੰਨ ਚਿਹਰੇ ਦੂਸਰੀਆਂ ਪੋਲੀਟੀਕਲ ਪਾਰਟੀਆਂ ਦੇ congress ਦੇ ਲੀਡਰਾਂ ਦੇ ਨਾਲ ਸੰਪਰਕ 'ਚ ਨੇ ਔਰ ਅੱਜ ਇਹ ਧਮਾਕੇ ਦੇ ਰੂਪ ਦੇ ਵਿੱਚ ਗੱਲ ਸਾਹਮਣੇ ਆ ਸਕਦੀ ਹੈ ਕਿ ਕੀ congress ਦੇ ਵਿੱਚ ਗੁਰਦਾਸਪੁਰ ਤੋਂ ਕੋਈ ਬੇਗਾਨਾ ਚਿਹਰਾ ਸ਼ਾਮਲ ਹੋਏਗਾ, ਜਿਹੜਾ ਹਾਲ ਦਾ ਸਮਾਂ ਚੱਲ ਰਿਹਾ।
ਉਹਦੇ ਵਿੱਚ ਅਸੀਂ ਲਗਾਤਾਰ ਦੇਖ ਰਹੇ ਹਾਂ ਇੱਕ ਪਾਰਟੀ ਤੋਂ ਦੂਸਰੀ ਪਾਰਟੀ ਤੱਕ ਲਗਾਤਾਰ ਜਿਹੜੇ ਲੋਕ ਨੇ ਉਹ ਸ਼ਾਮਲ ਹੋ ਰਹੇ ਨੇ ਔਰ ਦੂਸਰੀਆਂ ਪਾਰਟੀਆਂ 'ਚ ਸ਼ਾਮਲ ਹੋਣ ਵਾਲਿਆਂ ਨੂੰ ਟਿਕਟਾਂ ਨਾਲ ਵੀ ਨਵਾਜ਼ਿਆ ਜਾ ਰਿਹਾ ਹੈ। ਔਰ ਜੇ ਮੈਂ ਗੁਰਦਾਸਪੁਰ ਤੋਂ ਬਾਹਰ ਆਵਾਂ ਹੁਸ਼ਿਆਰਪੁਰ, ਹੁਣ ਹੁਸ਼ਿਆਰਪੁਰ ਦੇ ਵਿੱਚ ਕਾਂਗਰਸ ਪਾਰਟੀ ਦੇ ਵਿੱਚ ਬਹੁਤ ਫਸਵੀਂ ਸਥਿਤੀ ਬਣੀ ਹੋਈ ਹੈ। ਚੌਧਰੀ ਜਗਜੀਤ ਸਿੰਘ ਪਰਿਵਾਰ ਦਾ ਨਾਮ ਵੀ ਵਿਚਾਰਿਆ ਗਿਆ ਹੁਸ਼ਿਆਰਪੁਰ ਦੇ ਲਈ, ਲੀਡਰ ਨੇ, ਸਥਾਨਕ ਲੀਡਰ ਨੇ ਪਵਨ ਆਦਿਆ, ਉਹਨਾਂ ਦਾ ਨਾਮ ਵਿਚਾਰਿਆ ਗਿਆ। ਸ਼ਮਸ਼ੇਰ ਸਿੰਘ ਦੂਲੋਂ ਉਹਨਾਂ ਦਾ ਨਾਮ ਵੀ ਲਗਾਤਾਰ ਹੁਸ਼ਿਆਰਪੁਰ ਲਈ ਵਿਚਾਰਿਆ ਗਿਆ। ਔਰ ਹੁਣ ਇਹ ਵੀ ਚਰਚਾਵਾਂ ਨੇ, ਹਾਲਾਂਕਿ ਇਹ ਚਰਚਾਵਾਂ ਦੇ ਵਿੱਚ ਕਿੰਨੀ ਸੱਚਾਈ ਹੈ, bjp ਦਾ ਇੱਕ ਲੀਡਰ ਵੀ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਸਕਦਾ ਹੈ। ਸੋ ਕੀ ਅਜਿਹਾ ਹੁੰਦਾ ਹੈ? ਡਾਕਟਰ ਧਰਮਵੀਰ ਗਾਂਧੀ ਨੂੰ ਜਦੋਂ ਸ਼ਾਮਿਲ ਕੀਤਾ ਗਿਆ ਕਾਂਗਰਸ ਹਾਈ ਕਮਾਂਡ ਦੇ ਦਿਸ਼ਾ ਨਿਰਦੇਸ਼ਾਂ ਤੇ ਔਰ ਡਾਕਟਰ ਧਰਮਵੀਰ ਗਾਂਧੀ ਨੂੰ ਟਿਕਟ ਵੀ ਦਿੱਤੀ ਗਈ, ਉਸ ਤੋਂ ਬਾਅਦ bjp ਔਰ ਦੂਸਰੀਆਂ ਪਾਰਟੀਆਂ ਦੇ, ਅਕਾਲੀ ਦਲ ਦੇ ਵੀ ਕਈ ਲੀਡਰ ਕਾਂਗਰਸ ਦੇ ਲੀਡਰਾਂ ਦੇ ਨਾਲ ਵੀ ਸੰਪਰਕ 'ਚ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਇਸ ਵਕਤ ਪੰਜਾਬ 'ਚ ਇਸ ਤਰ੍ਹਾਂ ਦਾ ਮਾਹੌਲ ਹੈ ਕਿ ਦੂਜੀਆਂ ਪਾਰਟੀਆਂ ਬੇਗਾਨੇ ਚਿਹਰਿਆਂ ਤੇ ਜ਼ਿਆਦਾ ਭਰੋਸਾ ਕਰ ਰਹੀਆਂ ਨੇ ਜਾਂ ਇੱਕ ਸੀਟ ਤੋਂ ਦੂਸਰੀ ਸੀਟ ਤੇ ਉਮੀਦਵਾਰ ਭੇਜਣ ਦਾ ਟ੍ਰੈਂਡ ਹੈ। ਸੋ bjp ਦਾ ਇੱਕ ਲੀਡਰ, ਉਹਦੇ ਬਾਰੇ ਖੂਬ ਚਰਚਾ ਚੱਲ ਰਹੀ ਹੈ ਕਿ bjp ਦਾ ਇੱਕ ਲੀਡਰ ਵੀ ਦੁਆਬੇ ਤੋਂ ਕਾਂਗਰਸ ਪਾਰਟੀ 'ਚ ਸ਼ਾਮਲ ਹੋ ਸਕਦਾ ਹੈ। ਹੁਣ ਅਗਰ ਤਾਂ ਅੱਜ ਕੱਲ੍ਹ ਦੇ ਵਿੱਚ ਕਾਂਗਰਸ ਪਾਰਟੀ ਇਹ ਵੱਡਾ ਕੰਮ ਕਰ ਗਈ ਤਾਂ ਕਰ ਗਈ, ਕਿਉਂਕਿ ਅਗਰ bjp ਦੀ ਹਾਈ ਕਮਾਂਡ ਤੱਕ ਇਸ ਤਰ੍ਹਾਂ ਦੇ ਸੁਨੇਹੇ ਪਹੁੰਚੇ ਤੇ ਭਾਜਪਾ ਦੀ ਹਾਈ ਕਮਾਂਡ ਹਰ ਸੰਭਵ ਕੋਸ਼ਿਸ਼ ਕਰੇਗੀ ਕਿ ਪੰਜਾਬ 'ਚ ਘੱਟੋ ਘੱਟ bjp ਦਾ ਕੋਈ ਵੱਡਾ ਲੀਡਰ ਹੈ ਜਿਹੜਾ ਨਾ ਟੁੱਟੇ, ਕਿਉਂਕਿ ਉਹਦੇ ਨਾਲ bjp ਦੀ ਜਿਹੜੀ ਬਣੀ ਬਣਾਈ ਜਿਹੜੀ ਸਿਆਸੀ ਖੇਡ ਹੈ, ਜਿਹੜੀ bjp ਨੂੰ ਲੱਗ ਰਹੀ ਹੈ ਕਿ ਸ਼ਹਿਰਾਂ ਦੇ ਵਿੱਚ ਅਸੀਂ ਬਹੁਤ ਵਧੀਆ ਕਰ ਰਹੇ ਹਾਂ, ਦੂਸਰੀਆਂ ਪਾਰਟੀਆਂ ਤੋਂ ਜਿਹੜੇ ਅਸੀਂ ਉਮੀਦਵਾਰ ਲਿਆਏ ਹਾਂ, ਉਹਦੇ ਨਾਲ ਸੁਨੇਹਾ ਇਹ ਜਾ ਰਿਹਾ ਹੈ ਕਿ ਪੰਜਾਬ 'ਚ bjp ਦੀ ਚੜ੍ਹਤ ਹੈ, ਕਿਉਂਕਿ ਮਾਹੌਲ ਇਸ ਤਰ੍ਹਾਂ ਦਾ ਦਿਖਾਉਣ ਦੀ ਕੋਸ਼ਿਸ਼ ਭਾਰਤੀ ਜਨਤਾ ਪਾਰਟੀ ਵੱਲੋਂ ਲਗਾਤਾਰ ਕੌਮੀ ਪੱਧਰ ਤੇ ਵੀ ਕੀਤੀ ਜਾ ਰਹੀ ਹੈ ਕਿ bjp 'ਚ ਦੂਸਰੀਆਂ ਪਾਰਟੀਆਂ ਦੇ ਲੀਡਰ ਪਾਰਟੀਆਂ ਛੱਡ ਛੱਡ ਆ ਰਹੇ ਨੇ, ਭਾਵੇਂ ਕਾਂਗਰਸ ਹੈ ਭਾਵੇਂ aam aadmi ਪਾਰਟੀ ਹੈ। ਪਰ ਅਗਰ bjp ਦਾ ਵੱਡਾ ਲੀਡਰ ਪੰਜਾਬ 'ਚੋਂ ਕਾਂਗਰਸ ਪਾਰਟੀ ਦੇ ਵਿੱਚ ਜਾਂਦਾ ਹੈ, ਉਹਦੇ ਨਾਲ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਦੀ ਉਸ ਮੁਹਿੰਮ ਨੂੰ ਝਟਕਾ ਲੱਗ ਸਕਦਾ ਹੈ ਔਰ ਕਾਂਗਰਸ ਵੀ ਕਿਤੇ ਨਾ ਕਿਤੇ ਇਹ ਦੱਸਣ ਦੀ ਸਥਿਤੀ 'ਚ ਹੋਏਗੀ ਕਿ ਅਸੀਂ ਮੁਕਾਬਲੇ ਦੇ ਵਿੱਚ ਹਾਂ, ਅਸੀਂ ਮੁਕਾਬਲੇ ਤੋਂ ਬਾਹਰ ਨਹੀਂ ਹੋਏ। ਸੋ ਹੁਸ਼ਿਆਰਪੁਰ ਦੀ ਸੀਟ ਔਰ ਗੁਰਦਾਸਪੁਰ ਦੀ ਸੀਟ ਤੇ ਦੋ ਜਿਹੜੇ ਆਗੂ ਨੇ ਦੂਸਰੀਆਂ ਪਾਰਟੀਆਂ ਦੇ, ਉਹ ਕਾਂਗਰਸ ਪਾਰਟੀ 'ਚ ਸ਼ਾਮਲ ਕਰਾਉਣ ਦੀ ਜੁਗਤ ਚੱਲ ਰਹੀ ਹੈ। ਕੀ ਉਹ ਸ਼ਾਮਲ ਹੁੰਦੇ ਨੇ, ਇਹ ਗੱਲ ਆਪਣੇ ਆਪ ਦੇ ਵਿੱਚ ਅਹਿਮੀਅਤ ਵਾਲੀ ਹੈ ਵਾਲੀ ਹੈ। ਔਰ ਇਹਦੇ ਨਾਲ ਨਾਲ ਜੇ ਮੈਂ ਸਨਅਤੀ ਕੇਂਦਰ ਲੁਧਿਆਣੇ ਦੀ ਗੱਲ ਕਰਾਂ ਤਾਂ ਸਨਅਤੀ ਕੇਂਦਰ ਲੁਧਿਆਣਾ ਦੇ ਵਿੱਚ ਟਿਕਟ ਦੀ ਮਾਰੋ ਮਾਰੀ ਬਹੁਤ ਜ਼ਿਆਦਾ ਹੈ। ਪ੍ਰਗਟ ਸਿੰਘ ਉਹਨਾਂ ਦਾ ਨਾਮ ਦੋ ਸੀਟਾਂ ਤੇ ਲਗਾਤਾਰ ਚਰਚਿਤ ਸੀ। ਖਡੂਰ ਸਾਹਿਬ ਤੋਂ ਬਾਅਦ ਜਿਹੜੇ ਰਾਣਾ ਗੁਰਜੀਤ ਦੇ ਪੁੱਤਰ ਨੇ, ਉਸ ਤੋਂ ਬਾਅਦ ਸ਼੍ਰੀ ਅਨੰਦਪੁਰ ਸਾਹਿਬ ਔਰ ਲੁਧਿਆਣਾ। ਗੱਲ ਪ੍ਰਗਟ ਸਿੰਘ, ਕਿਉਂਕਿ ਇਹ ਗੱਲ ਕਾਂਗਰਸ ਦੀ ਹਾਈ ਕਮਾਂਡ ਦੇ ਵਿੱਚ ਤੁਰੀ ਕਿ ਜਿਹੜੇ ਸਾਡੇ ਵੱਡੇ ਚਿਹਰੇ ਨੇ, ਅਸੀਂ ਉਹਨਾਂ ਨੂੰ ਪੰਜਾਬ 'ਚ ਵੱਖ-ਵੱਖ ਥਾਵਾਂ ਤੇ ਲੜਾਈਏ। navjot Singh sidhu ਦੇ ਪਰਿਵਾਰ ਨੂੰ ਵੀ ਪੁੱਛਿਆ ਗਿਆ ਸੀ, ਪਰ navjot Singh sidhu ਨੇ ਉਸ ਤੋਂ ਪਹਿਲਾਂ ਹੀ ਡਾਕਟਰ navjot kaur ਉਹਨਾਂ ਦੀ ਬਿਮਾਰੀ ਕਰਕੇ ਸਾਫ਼ ਕਹਿ ਦਿੱਤਾ ਸੀ ਕਿ ਡਾਕਟਰ navjot kaur sidhu ਚੋਣ ਨਹੀਂ ਲੜਨਗੇ, ਔਰ ਉਸ ਤੋਂ ਬਾਅਦ ਕਾਂਗਰਸ ਦੀ ਹਾਈ ਕਮਾਂਡ ਨੇ ਡਾਕਟਰ ਧਰਮਵੀਰ ਗਾਂਧੀ ਵਾਲੇ ਪਾਸੇ ਰੁਖ ਕੀਤਾ। ਹੁਣ ਇਸੇ ਤਰ੍ਹਾਂ ਪ੍ਰਗਟ ਸਿੰਘ, ਚਰਨਜੀਤ ਚੰਨੀ ਨੂੰ ਮੈਦਾਨ 'ਚ ਉਤਾਰ ਦਿੱਤਾ ਗਿਆ, ਸੁਖਪਾਲ ਖਹਿਰਾ ਸੰਗਰੂਰ ਭੇਜੇ ਗਏ ਨੇ, ਔਰ ਇਹ ਵੀ ਚਰਚਾਵਾਂ ਨੇ ਕਿ ਪ੍ਰਗਟ ਸਿੰਘ ਸ਼੍ਰੀ ਅਨੰਦਪੁਰ ਸਾਹਿਬ ਲਈ ਵਿਚਾਰੇ ਗਏ, ਪਰ ਉੱਥੇ ਜਿਹੜੇ ਕੇਪੀ ਰਾਣਾ ਨੇ, ਜਿਹੜੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਵੀ ਸੀ ਰਾਣਾ ਕੇਪੀ, ਉਹ ਇੱਕ ਮਜ਼ਬੂਤ ਚਿਹਰੇ ਦੇ ਤੌਰ ਦੇ ਉੱਪਰ ਉਹਨਾਂ ਨੂੰ ਦੇਖਿਆ ਜਾਂਦਾ ਹੈ। ਸੋ ਰਾਣਾ ਕੇਪੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਕਾਂਗਰਸ ਬਹੁਤ ਗੰਭੀਰਤਾ ਦੇ ਨਾਲ ਉਹਨਾਂ ਨੂੰ ਵਿਚਾਰ ਰਹੀ ਹੈ। ਅਜਿਹੇ ਹਾਲਾਤਾਂ ਦੇ ਵਿੱਚ ਪ੍ਰਗਟ ਸਿੰਘ ਦੇ ਲਈ ਅਗਰ ਕੋਈ ਚੋਣ ਲੜਾਉਣ ਵਾਲੀ ਸੀਟ ਬਚਦੀ ਹੈ ਤੇ ਉਹ ਪ੍ਰਗਟ ਸਿੰਘ ਦੇ ਜਲੰਧਰ ਕੈਂਟ ਤੋਂ ਪੰਜਾਹ, ਪੰਤਾਲੀ, ਪੰਜਾਹ ਕਿਲੋਮੀਟਰ ਦੂਰ ਲੁਧਿਆਣਾ। ਸੋ ਲੁਧਿਆਣਾ ਤੋਂ ਪ੍ਰਗਟ ਸਿੰਘ ਨੂੰ ਉਮੀਦਵਾਰ ਬਣਾਉਣ ਲਈ ਜਿਹੜੀ ਕਾਂਗਰਸ ਦੀ ਹਾਈ ਕਮਾਂਡ ਦੇ ਕੁਝ ਲੀਡਰ ਨੇ, ਉਹਨਾਂ ਨੇ ਲਗਾਤਾਰ ਫੀਡਬੈਕ ਵੀ ਹਾਸਲ ਕੀਤਾ ਹੈ। ਉਹਨਾਂ ਨੇ ਇਹਦੇ ਬਾਰੇ ਰਾਹੁਲ ਗਾਂਧੀ ਔਰ ਸੋਨੀਆ ਗਾਂਧੀ ਔਰ ਪ੍ਰਿਯੰਕਾ ਗਾਂਧੀ ਨਾਲ ਵੀ ਚਰਚਾ ਕੀਤੀ ਹੈ। ਪਰ ਕੀ ਚੀਫ ਇਲੈਕਸ਼ਨ ਕਮੇਟੀ ਦੀ meeting ਦੇ ਦੌਰਾਨ ਜਾਂ ਉਸ ਤੋਂ ਬਾਅਦ ਜਿਹੜੀਆਂ ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ, ਭਾਵੇਂ ਮੱਲਿਕਾਰਜੁਨ ਖੜਗੇ ਦੇ ਘਰ ਹੋ ਰਹੀਆਂ ਨੇ, ਭਾਵੇਂ ਦਵਿੰਦਰ ਯਾਦਵ ਜਿਹੜੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਭਾਰੀ ਜਨਰਲ ਸਕੱਤਰ ਨੇ, ਭਾਵੇਂ ਉਹਨਾਂ ਦੇ ਨਾਲ ਜਿਹੜੀਆਂ ਮੀਟਿੰਗਾਂ ਹੋ ਰਹੀਆਂ ਨੇ, ਕੀ ਪ੍ਰਗਟ ਸਿੰਘ ਦੇ ਨਾਂ ਤੇ ਸਹਿਮਤੀ ਬਣਦੀ ਹੈ? ਪ੍ਰਗਟ ਸਿੰਘ ਦਾ ਸਨਅਤੀ ਕੇਂਦਰ ਲੁਧਿਆਣਾ ਦੇ ਵਿੱਚ ਅਗਰ ਉਹ ਆਉਂਦੇ ਨੇ ਤੇ ਕਿਸੇ ਤਰ੍ਹਾਂ ਦੇ ਵਿਰੋਧ ਦੀ ਸੰਭਾਵਨਾ ਨਹੀਂ ਹੈ, ਕਿਉਂਕਿ ਆਪਣੇ ਖੇਡ ਜੀਵਨ ਦੇ ਦੌਰਾਨ ਵੀ ਪ੍ਰਗਟ ਸਿੰਘ ਕਾਫੀ ਲੰਮਾ ਸਮਾਂ ਨਾ ਕੇਵਲ ਲੁਧਿਆਣੇ ਦੇ ਵਿੱਚ ਖੇਡੇ, ਬਲਕਿ ਲੁਧਿਆਣੇ ਦੇ ਖਿਡਾਰੀਆਂ ਨਾਲ ਔਰ ਸਾਰੇ ਜਿਹੜੇ ਪੋਲੀਟੀਕਲ ਕਿਰਦਾਰ ਨੇ ਉਹਨਾਂ ਦੇ ਨਾਲ ਉਹਨਾਂ ਦਾ ਚੰਗਾ ਤਾਲਮੇਲ ਹੈ। ਇੱਥੋਂ ਤੱਕ ਕਿ ਰਾਜਾ ਵੜਿੰਗ, ਭਾਰਤ ਭੂਸ਼ਣ ਆਸ਼ੂ ਔਰ ਜਿਹੜੇ ਬਾਕੀ ਲੀਡਰ ਨੇ, ਪ੍ਰਗਟ ਸਿੰਘ ਦਾ ਅਗਰ ਉਹ ਖੁੱਲ੍ਹ ਕੇ ਵਿਰੋਧ ਕਰਨਗੇ ਤੇ ਉਹਦੇ ਨਾਲ ਭਵਿੱਖ 'ਚ ਰਾਜਾ ਵੜਿੰਗ ਔਰ ਭਾਰਤ ਭੂਸ਼ਣ ਆਸ਼ੂ ਵਰਗੇ ਜਿਹੜੇ ਲੀਡਰ ਨੇ ਉਹਨਾਂ ਦੇ ਰਾਹ ਦੇ ਵਿੱਚ ਵੀ ਦਿੱਕਤਾਂ ਆ ਸਕਦੀਆਂ ਨੇ, ਕਿਉਂਕਿ ਪ੍ਰਗਟ ਸਿੰਘ ਅਜਿਹਾ ਲੀਡਰ ਹੈ ਜਿਹਨੂੰ ਰਾਹੁਲ ਗਾਂਧੀ ਪਸੰਦ ਕਰਦੇ ਨੇ। ਸੋ ਅਗਰ ਰਾਹੁਲ ਗਾਂਧੀ ਭਾਰਤ ਭੂਸ਼ਣ ਆਸ਼ੂ, ਰਵਨੀਤ ਬਿੱਟੂ, ਰਾਜਾ ਵੜਿੰਗ ਇਹਨਾਂ ਦੇ ਨਾਲ ਰਾਹੁਲ ਗਾਂਧੀ ਦੇ ਚੰਗੇ ਤਾਲੁਕਾਤ ਨੇ ਤੇ ਪ੍ਰਗਟ ਸਿੰਘ ਦੇ ਨਾਲ ਵੀ ਰਾਹੁਲ ਗਾਂਧੀ ਦੀ ਚੰਗੀ ਪੋਲੀਟੀਕਲ ਟਿਊਨਿੰਗ ਹੈ। ਇਸ ਕਰਕੇ ਅਗਰ ਹਾਈ ਕਮਾਂਡ ਨੇ ਸੋਚ ਲਿਆ ਕਿ ਪ੍ਰਗਟ ਸਿੰਘ ਨੂੰ ਅਸੀਂ ਲੁਧਿਆਣੇ ਲੜਾਉਣਾ ਹੈ ਤੇ ਫਿਰ ਕੋਈ ਨਹੀਂ ਰੋਕ ਸਕਦਾ, ਔਰ ਅਗਰ ਪ੍ਰਗਟ ਸਿੰਘ ਲੁਧਿਆਣੇ ਆਉਂਦੇ ਨੇ ਤੇ ਰਵਨੀਤ ਬਿੱਟੂ ਨੂੰ ਜ਼ੋਰਦਾਰ ਮੁਕਾਬਲਾ ਦੇ ਸਕਣਗੇ। ਪ੍ਰਗਟ ਸਿੰਘ ਤੋਂ ਬਿਨਾਂ ਅਗਰ ਸੰਜੇ ਤਲਵਾਰ ਆਉਂਦੇ ਨੇ, ਜਿਹੜੇ ਸਥਾਨਕ ਆਗੂ ਨੇ, ਜਿਹੜੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਉਹਦੇ ਨਾਲ ਵੀ ਲੁਧਿਆਣੇ ਦੇ ਵਿੱਚ ਮੁਕਾਬਲਾ ਜਿਹੜਾ ਹੈ ਉਹ ਦਿਲਚਸਪ ਬਣੇਗਾ। ਹਾਲਾਂਕਿ ਭਾਰਤ ਭੂਸ਼ਣ ਆਸ਼ੂ ਅਗਰ ਉਤਾਰੇ ਜਾਂਦੇ ਨੇ ਫਿਰ ਵੀ ਮੁਕਾਬਲਾ ਦਿਲਚਸਪ ਰਹੇਗਾ, ਪਰ ਸਵਾਲ ਇਹ ਬਹੁਤ ਵੱਡਾ ਹੈ ਕਿ ਕੀ ਕਾਂਗਰਸ ਦੀ ਹਾਈ ਕਮਾਂਡ ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖੇਗੀ ਕਿ ਜਿਸ ਤਰ੍ਹਾਂ ਨਾਲ ਵਿਜੀਲੈਂਸ ਬਿਊਰੋ ਦੇ ਮਾਮਲੇ ਭਾਰਤ ਭੂਸ਼ਣ ਆਸ਼ੂ ਤੇ ਪੈਂਡਿੰਗ ਨੇ ਜਾਂ ਈਡੀ ਦੇ ਗੇੜ ਵਿੱਚ ਚੋਣ ਵਿੱਚ ਭਾਰਤ ਭੂਸ਼ਣ ਆਸ਼ੂ ਇਸ ਵਕਤ ਫਸੇ ਹੋਏ ਨੇ। ਸੋ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹ congress ਹਾਈ ਕਮਾਂਡ ਦੇ ਧਿਆਨ ਦੇ ਵਿੱਚ ਨੇ। ਉਸ ਤੋਂ ਬਾਅਦ ਹੀ ਲੁਧਿਆਣਾ ਸੀਟ ਦਾ ਫੈਸਲਾ ਜਿਹੜਾ ਕੀਤਾ ਗਿਆ। ਸੋ ਫੈਸਲਾ ਲਗਭਗ ਹੋ ਚੁੱਕਿਆ, ਸੂਤਰ ਦੱਸਦੇ ਨੇ ਕਈ ਦੌਰ ਦੀ ਗੱਲਬਾਤ ਤੋਂ ਬਾਅਦ। ਹੁਣ ਇੰਤਜ਼ਾਰ ਹੈ ਐਲਾਨ ਦਾ, ਔਰ ਇਹ ਐਲਾਨ ਹੁੰਦੇ ਹੀ, ਅਗਰ ਅੱਜ ਇਹ ਐਲਾਨ ਹੁੰਦਾ ਹੈ ਤੇ ਪੰਜਾਬ ਦੇ ਵੱਡੇ ਦੋ ਤਿੰਨ ਜ਼ਿਲ੍ਹਿਆਂ ਦੀ ਤਸਵੀਰ ਹੈ ਜਿਹੜੀ ਉਹ ਵੀ ਸਾਫ਼ ਹੋ ਜਾਣੀ ਹੈ। ਉਂਝ ਪੰਜਾਬ ਦੇ ਕਈ ਅਜਿਹੇ ਜ਼ਿਲ੍ਹੇ ਨੇ ਜਿਨ੍ਹਾਂ ਦੀਆਂ ਤਸਵੀਰਾਂ ਲਗਭਗ ਸਾਫ਼ ਨੇ। ਖਡੂਰ ਸਾਹਿਬ ਦੀ ਤਸਵੀਰ ਵੀ ਲਗਭਗ ਸਾਫ਼ ਹੈ, ਅੰਮ੍ਰਿਤਸਰ, ਜਲੰਧਰ, ਇਹ ਸਾਰੀਆਂ ਤਸਵੀਰਾਂ, ਪਟਿਆਲੇ ਦੀ ਤਸਵੀਰ ਵੀ ਪੂਰੀ ਤਰ੍ਹਾਂ ਨਾਲ ਸਾਫ਼ ਹੈ। ਸੋ ਬਹੁਤ ਸਾਰੇ ਜ਼ਿਲ੍ਹੇ ਨੇ ਜਿਨ੍ਹਾਂ ਦੀਆਂ ਤਸਵੀਰਾਂ ਲਗਭਗ ਸਾਫ਼ ਹੈ। ਬਠਿੰਡਾ ਜ਼ਿਲ੍ਹੇ ਦੀ ਤਸਵੀਰ ਵੀ, ਪੋਲੀਟੀਕਲ ਤਸਵੀਰ ਪੂਰੀ ਤਰ੍ਹਾਂ ਸਾਫ਼ ਹੈ। ਔਰ ਜਿਵੇਂ ਤੁਸੀਂ ਸਵਾਲ ਕੀਤਾ ਹੈ, congress ਪਾਰਟੀ ਦੀਆਂ ਟਿਕਟਾਂ ਤਾਂ ਆ ਸਕਦੀਆਂ ਨੇ, ਪਰ ਹੋਰ ਅੱਜ ਕਿਹੜੇ ਧਮਾਕੇ ਹੋ ਸਕਦੇ ਨੇ? ਦੇਖੋ, ਕਈ ਤਰ੍ਹਾਂ ਦੇ ਇਹਦੇ ਨਾਲ ਸਵਾਲ ਵੀ ਉੱਠ ਰਹੇ ਨੇ। ਫਿਰੋਜ਼ਪੁਰ ਤੋਂ ਵੀ ਇੱਕ ਲੀਡਰ ਹੈ ਜਿਹੜਾ ਉਹ ਪਾਰਟੀ ਬਦਲ ਸਕਦਾ ਹੈ। ਫਿਰੋਜ਼ਪੁਰ ਦੇ ਵਿੱਚ ਇੱਕ ਵੱਡਾ ਲੀਡਰ ਹੈ, ਉਹਦੇ ਨਾਂ ਦੇ ਚਰਚੇ ਮੀਡੀਆ ਦੇ ਵਿੱਚ ਵੀ ਔਰ ਪੋਲੀਟੀਕਲ ਹਲਕਿਆਂ ਦੇ ਵਿੱਚ ਵੀ ਲਗਾਤਾਰ ਹੋ ਰਹੇ ਨੇ। ਉਹ ਵੱਡਾ ਲੀਡਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੁੰਦਾ ਹੈ ਜਾਂ ਅਕਾਲੀ ਦਲ 'ਚ ਸ਼ਾਮਲ ਹੁੰਦਾ ਹੈ, ਇਹਦੇ ਉੱਪਰ ਇੱਕ ਸਵਾਲ ਹੈ ਜਿਹੜਾ ਹਜੇ ਤੱਕ ਬਰਕਰਾਰ ਹੈ। aam aadmi ਪਾਰਟੀ ਨੇ ਫਿਰੋਜ਼ਪੁਰ ਤੋਂ ਵੀ ਆਪਣਾ ਉਮੀਦਵਾਰ ਦਿੱਤਾ। ਔਰ ਮੈਂ ਇਹ ਵੀ ਗੱਲ ਕਰ ਲਾਂ ਕਿ aam aadmi ਪਾਰਟੀ ਦੇ ਜਿਹੜੇ ਨਵੇਂ ਚਾਰ ਉਮੀਦਵਾਰ ਆਏ ਨੇ, ਉਹਦੇ ਵਿੱਚੋਂ ਸ਼ੈਰੀ ਕਲਸੀ ਹੈ ਕਲਸੀ ਹੈ ਗੁਰਦਾਸਪੁਰ ਤੋਂ, ਅਸ਼ੋਕ ਪ੍ਰਾਸ਼ਰ ਪੱਪੀ ਲੁਧਿਆਣਾ ਤੋਂ, ਔਰ ਇਸੇ ਤਰ੍ਹਾਂ ਇੱਕ ਵਿਧਾਇਕ ਨੇ ਬਰਾੜ ਸਾਹਿਬ ਫਿਰੋਜ਼ਪੁਰ ਤੋਂ, ਔਰ ਇਸੇ ਤਰ੍ਹਾਂ ਇੱਕ ਉਮੀਦਵਾਰ ਨੇ ਉਹਨਾਂ ਦੇ ਪਵਨ ਕੁਮਾਰ ਟੀਨੂ ਜਲੰਧਰ ਤੋਂ। ਹੁਣ ਜਿਹੜੇ ਆਖਰੀ ਲਿਸਟ ਦੇ ਵਿੱਚ ਚਾਰ ਕੈਂਡੀਡੇਟ ਆਏ ਨੇ, ਇਹਨਾਂ ਦੇ ਵਿੱਚੋਂ ਜਿਹੜੇ ਤਿੰਨ ਕੈਂਡੀਡੇਟ ਨੇ ਉਹਨਾਂ ਦਾ ਸੰਬੰਧ ਪਾਰਟੀ ਨਾਲ ਹੈ ਔਰ ਮੌਜੂਦਾ ਵਿਧਾਇਕ ਦੇ ਤੌਰ ਤੇ ਉਹ ਦੇਖੇ ਜਾਂਦੇ ਨੇ। ਹੁਣ ਇਹ ਸਵਾਲ ਕਈ ਲੋਕ ਮੀਡੀਆ ਦੇ ਵਿੱਚ ਵੀ ਕਰ ਰਹੇ ਨੇ ਔਰ ਪੋਲੀਟੀਕਲ ਐਕਸਪਰਟ ਨੇ ਉਹਨਾਂ ਦੀ ਡਿਸਕਸ਼ਨ ਦਾ ਵੀ ਹਿੱਸਾ ਹੈ ਕਿ aam aadmi ਪਾਰਟੀ ਨੇ ਲਗਭਗ ਛੇ ਮੰਤਰੀ ਔਰ ਤਿੰਨ ਵਿਧਾਇਕ ਆਪਣੇ ਉਮੀਦਵਾਰ ਬਣਾਏ ਨੇ। ਅਜਿਹਾ aam aadmi ਪਾਰਟੀ ਨੇ ਕਿਉਂ ਕੀਤਾ? ਕੀ ਉਹਨਾਂ ਕੋਲੇ ਹੋਰ ਚਿਹਰੇ ਨਹੀਂ ਸੀ? ਇਹਦੇ ਨਾਲ ਨਾਲ ਜਿਹੜੇ ਤਿੰਨ ਚਿਹਰੇ ਨੇ ਉਹ ਦੂਜੀਆਂ ਪਾਰਟੀਆਂ ਤੋਂ ਲਿਆਂਦੇ ਨੇ। ਗੁਰਪ੍ਰੀਤ ਜੀਪੀ ਫਤਿਹਗੜ੍ਹ ਸਾਹਿਬ ਉਹ congress ਤੋਂ ਆਏ, ਡਾਕਟਰ ਚੱਬੇਵਾਲ congress ਤੋਂ ਗਏ ਔਰ ਪਵਨ ਕੁਮਾਰ ਟੀਨੂ ਸ਼੍ਰੋਮਣੀ ਅਕਾਲੀ ਦਲ ਤੋਂ ਗਏ। ਹੁਣ ਹਾਲਾਂਕਿ ਡਾਕਟਰ ਚੱਬੇਵਾਲ, ਪਵਨ ਕੁਮਾਰ ਟੀਨੂ ਔਰ ਗੁਰਪ੍ਰੀਤ ਜੀਪੀ ਇਹ ਸਾਬਕਾ ਵਿਧਾਇਕ ਵੀ ਨੇ ਔਰ ਇਹ ਸਥਾਪਿਤ ਲੀਡਰ ਵੀ ਨੇ। ਇਹਨਾਂ ਦਾ aam aadmi ਪਾਰਟੀ ਦੇ ਵਿੱਚ ਆਉਣ ਨਾਲ ਇਹਨਾਂ ਹਲਕਿਆਂ ਦੇ ਵਿੱਚ aam aadmi ਪਾਰਟੀ ਮੁਕਾਬਲੇ ਦੇ ਵਿੱਚ ਹੈ, ਪਰ ਜਿਹੜੇ ਛੇ ਮੰਤਰੀ ਨੇ ਉਹਨਾਂ ਦੇ ਵਿੱਚੋਂ ਵੀ ਕਈ ਮੰਤਰੀ ਹੈ ਜਿਨ੍ਹਾਂ ਦੇ ਹਲਕਿਆਂ ਦੇ ਵਿੱਚ aam aadmi ਪਾਰਟੀ ਦੇ ਸਰਵੇਖਣਾਂ 'ਚ ਆਪ ਦੀ ਸਥਿਤੀ ਚੰਗੀ ਦੱਸੀ ਜਾਂਦੀ ਹੈ। ਹਾਲਾਂਕਿ ਪਟਿਆਲਾ ਦੇ ਵਿੱਚ aam aadmi ਪਾਰਟੀ ਦੀਆਂ ਇੰਟਰਨਲ ਰਿਪੋਰਟਾਂ ਕਹਿੰਦੀਆਂ ਨੇ ਕਿ ਪਟਿਆਲਾ ਦੇ ਵਿੱਚ ਹੋਰ ਮਿਹਨਤ ਕਰਨ ਦੀ ਲੋੜ ਹੈ। ਤਰਨ ਤਾਰਨ ਦੇ ਜਿਹੜਾ ਜਿਹੜੇ ਲਾਲਜੀਤ ਸਿੰਘ ਭੁੱਲਰ ਨੇ ਉਹਨਾਂ ਦਾ ਹਲਕੇ ਤੋਂ aam aadmi ਪਾਰਟੀ ਸੰਤੁਸ਼ਟ ਹੈ, ਅੰਮ੍ਰਿਤਸਰ ਤੋਂ ਕਾਫੀ ਹੱਦ ਤੱਕ ਸੰਤੁਸ਼ਟ ਹੈ ਔਰ ਕਈ ਸੀਟਾਂ ਨੇ ਕਰਮਜੀਤ ਅਨਮੋਲ ਦਾ ਜਿਹੜਾ ਹਲਕਾ ਹੈ ਉਹਦੇ ਵਿੱਚ aam aadmi ਪਾਰਟੀ ਬਹੁਤ ਸੰਤੁਸ਼ਟ ਹੈ। ਕੱਲ੍ਹ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਵੀਡੀਓ ਟਵੀਟ ਕੀਤੀ, ਜਿਹੜਾ ਰੋਡ ਸ਼ੋਅ ਸੀ ਕਰਮਜੀਤ ਅਨਮੋਲ ਉਹਨਾਂ ਦੇ ਫਰੀਦਕੋਟ ਹਲਕੇ ਦੇ ਵਿੱਚ ਉਸ ਰੋਡ ਸ਼ੋਅ ਦੇ ਵਿੱਚ ਬਹੁਤ ਵੱਡਾ ਹੁੰਗਾਰਾ ਮਿਲਿਆ। ਬਹੁਤ ਵੱਡੀ ਗਿਣਤੀ 'ਚ ਲੋਕ ਨੇ ਜਿਹੜੇ ਅਨਮੋਲ ਕਰਮਜੀਤ ਅਨਮੋਲ ਦੇ ਉਸ ਰੋਡ ਸ਼ੋਅ ਦੇ ਵਿੱਚ ਵੀ ਰਹੇ। ਪਰ ਇਸ ਦੇ ਬਾਵਜੂਦ ਇਹ ਸਵਾਲ ਖੜ੍ਹਾ ਹੁੰਦਾ ਹੈ ਕਿ ਕਈ ਸੀਟਾਂ ਤੇ aam aadmi ਪਾਰਟੀ ਨੇ ਹਲਕੇ ਉਮੀਦਵਾਰ ਕਿਉਂ ਉਤਾਰੇ ਨੇ। ਜਿਵੇਂ ਲੁਧਿਆਣੇ ਦੇ ਵਿੱਚ ਅਸ਼ੋਕ ਪਰਾਸ਼ਰ ਪੱਪੀ ਬਾਰੇ ਕਿਹਾ ਜਾਂਦਾ ਹੈ ਕਿ ਉਹ ਭਾਵੇਂ ਉਹ ਐਮ ਐਲ ਏ ਨੇ, ਲੇਕਿਨ ਉਹਨਾਂ ਦੀ ਸਥਿਤੀ ਇਸ ਵਕਤ ਉਹ ਨਹੀਂ ਹੈ ਕਿ ਉਹ ਪੂਰੇ ਹਲਕੇ ਦੇ ਵਿੱਚੋਂ ਵੋਟਾਂ ਹਾਸਲ ਕਰ ਸਕਣ ਜਾਂ ਉਹਨਾਂ ਨੇ ਪੂਰੇ ਲੋਕ ਸਭਾ ਹਲਕੇ ਦੀ ਸਿਆਸਤ ਕੀਤੀ ਹੋਵੇ। ਇਸੇ ਤਰ੍ਹਾਂ ਸ਼ੈਰੀ ਕਲਸੀ ਬਾਰੇ ਕਿਹਾ ਜਾਂਦਾ ਹੈ। ਸੋ ਕਈ ਸੀਟਾਂ ਤੇ ਇਸ ਤਰ੍ਹਾਂ ਦੇ ਸਵਾਲ aam aadmi ਪਾਰਟੀ ਤੇ ਖੜ੍ਹੇ ਕੀਤੇ ਨੇ। ਪਰ ਮੈਨੂੰ ਇਹ ਲੱਗਦਾ ਹੈ ਕਿ aam aadmi ਪਾਰਟੀ ਇਹ ਤੈਅ ਕਰ ਚੁੱਕੀ ਹੈ ਕਿ ਜਦੋਂ ਦੂਸਰੀਆਂ ਪਾਰਟੀਆਂ ਤੋਂ ਲਿਆਂਦੇ ਕੁਝ ਲੀਡਰਾਂ ਨੂੰ ਟਿਕਟਾਂ ਦਿੱਤੀਆਂ ਗਈਆਂ, ਜਿਸ ਤਰ੍ਹਾਂ ਨਾਲ ਵਲੰਟੀਅਰ ਵੱਖ-ਵੱਖ ਮੀਟਿੰਗਾਂ ਦੇ ਵਿੱਚ, ਸੰਦੀਪ ਪਾਠਕ ਦੀਆਂ ਮੀਟਿੰਗਾਂ ਦੇ ਵਿੱਚ ਵੀ ਵਲੰਟੀਅਰਸ ਨੇ ਔਰ ਵਰਕਰਾਂ ਨੇ ਕਿਹਾ ਕਿ ਬਾਹਰੋਂ ਉਮੀਦਵਾਰ ਲਿਆਉਣ ਦੀ ਬਜਾਏ ਚੰਗਾ ਹੈ ਕਿ ਅਸੀਂ ਆਪਣੇ ਕਿਸੇ ਸਿਟਿੰਗ ਐਮ ਐਲ ਏ ਨੂੰ ਟਿਕਟ ਦਈਏ। ਔਰ ਅਸ਼ੋਕ ਪਰਾਸ਼ਰ ਪੱਪੀ aam aadmi ਪਾਰਟੀ ਦੀ ਨਜ਼ਰ 'ਚ ਇੱਕ ਕਾਬਲ ਉਹਨਾਂ ਨੂੰ ਐਮ ਐਲ ਏ ਲੱਗਿਆ ਤੇ ਉਹਨੂੰ ਟਿਕਟ ਦਿੱਤੀ ਗਈ ਹੈ। ਪਰ aam aadmi ਪਾਰਟੀ ਦਾ ਕੁਝ ਆਪਣੇ ਚਿਹਰਿਆਂ ਨੂੰ ਉਮੀਦਵਾਰ ਬਣਾਉਣ ਤੋਂ ਬਾਅਦ ਇਹ ਜਿਹੜੇ ਨਿਸ਼ਕਰਸ਼ ਨੇ, ਇਹ ਨਿਚੋੜ ਨੇ ਜਿਹੜੇ aam aadmi ਪਾਰਟੀ ਵੱਲੋਂ ਕੱਢੇ ਜਾ ਰਹੇ ਨੇ ਕਿ ਅਸੀਂ ਭਾਵੇਂ ਆਪਣੇ ਉਮੀਦਵਾਰੀ ਮੈਦਾਨ 'ਚ ਉਤਾਰ ਰਹੇ ਹਾਂ, ਭਾਵੇਂ ਅਸੀਂ ਬਾਹਰੋਂ ਹੁਣ ਹੋਰ ਉਮੀਦਵਾਰ ਨਹੀਂ ਲਿਆਏ, ਪਰ ਸਾਡੀ ਲੜਾਈ ਹੈ ਜਿਹੜੀ ਉਹ ਇਸ ਗੱਲ ਤੇ ਰਹੇਗੀ ਕਿ ਜਿਹੜੀ ਅਸੀਂ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਨੇ ਅਸੀਂ ਉਹ ਲੋਕਾਂ 'ਚ ਲੈ ਕੇ ਆਈਏ। ਸਾਡੇ ਜਿਹੜੇ ਉਮੀਦਵਾਰ ਨੇ ਉਹ ਸਾਡੇ ਕੀਤੇ ਗਏ ਕੰਮ ਨੇ। ਇਹ ਜਿਹੜੀਆਂ aam aadmi ਪਾਰਟੀ ਦੀਆਂ ਇੰਟਰਨਲ ਮੀਟਿੰਗਸ ਨੇ ਉਹਨਾਂ ਦੇ ਵਿੱਚ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵਲੰਟੀਅਰਸ ਨੂੰ, ਵਰਕਰਾਂ ਨੂੰ, ਕਿ ਤੁਸੀਂ ਲੋਕਾਂ 'ਚ ਜਾ ਕੇ ਵੀ ਇਹ ਗੱਲ ਕਰਨੀ ਹੈ ਕਿ aam aadmi ਪਾਰਟੀ ਲਈ ਉਮੀਦਵਾਰ ਦੇ ਨਾਲ ਨਾਲ, ਉਮੀਦਵਾਰ ਸਾਡੀ ਪਾਰਟੀ ਚੋਂ ਹੀ ਹੈ, ਪਰ ਉਮੀਦਵਾਰ ਹਲਕਾ ਹੈ, ਬਹੁਤ ਤਕੜਾ ਹੈ, ਪਤਲਾ ਹੈ, ਬਹੁਤ ਵੱਡਾ ਹੈ, ਜਾਂ ਪੂਰੇ ਹਲਕੇ 'ਚ ਕੰਮ ਕੀਤਾ ਜਾਂ ਨਹੀਂ ਕੀਤਾ, ਇਹਦੇ ਉੱਪਰੋਂ ਉੱਪਰ ਉੱਠ ਕੇ ਅਸੀਂ ਗੱਲ ਇਹ ਕਰਨੀ ਹੈ ਲੋਕਾਂ 'ਚ ਕਿ ਅਸੀਂ ਕੰਮ ਜਿਹੜੇ ਕੀਤੇ ਨੇ, ਕੀ ਅੱਸੀ ਨੱਬੇ ਪਰਸੈਂਟ ਲੋਕਾਂ ਨੂੰ ਮੁਫਤ ਬਿਜਲੀ ਨਹੀਂ ਆ ਰਹੀ, ਕੀ ਪਿੰਡਾਂ ਦੇ ਵਿੱਚ ਖੇਤਾਂ ਦੇ ਵਿੱਚ ਨਹਿਰੀ ਪਾਣੀ ਦੇ ਨਾਲ ਸਿੰਚਾਈ ਨਹੀਂ ਹੋ ਰਹੀ, ਕੀ ਦਿਨ ਦੇ ਵਿੱਚ ਬਿਜਲੀ ਨਹੀਂ ਆ ਰਹੀ, ਆਮ ਤੌਰ ਤੇ ਰਾਤਾਂ ਨੂੰ ਨੱਕੇ ਮੋੜਨੇ ਪੈਂਦੇ ਸੀ, ਕੀ ਉਹਦੇ ਤੋਂ ਬਚਾਅ ਨਹੀਂ ਹੋਇਆ, ਕਿ ਬਿਆਲੀ ਹਜ਼ਾਰ ਤੋਂ ਵੱਧ ਨੌਕਰੀਆਂ ਮੈਰਿਟ ਤੇ ਪੰਜਾਬ 'ਚ ਨੌਜਵਾਨਾਂ ਨੂੰ ਨਹੀਂ ਮਿਲ ਰਹੀਆਂ, ਕੀ ਮੁਹੱਲਾ ਕਲੀਨਿਕਾਂ ਦੇ ਵਿੱਚ ਜ਼ਰੂਰੀ ਸਹੂਲਤਾਂ ਨਹੀਂ ਮਿਲ ਰਹੀਆਂ। ਸੋ ਉਮੀਦਵਾਰਾਂ ਦੀ ਬਜਾਏ aam aadmi ਪਾਰਟੀ ਲੋਕਾਂ ਦੇ ਵਿੱਚ ਆਪਣੇ ਵਲੰਟੀਅਰਸ ਦੇ ਜ਼ਰੀਏ ਇਹ ਸੁਨੇਹਾ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਅਸੀਂ ਆਪਣੇ ਕੰਮਾਂ ਦੇ ਆਧਾਰ ਦੇ ਉੱਤੇ ਆ ਰਹੇ ਹਾਂ, ਉਮੀਦਵਾਰ ਕੋਈ ਵੀ ਹੋਵੇ, ਝਾੜੂ ਦੇ ਚੋਣ ਨਿਸ਼ਾਨ ਦੇ ਉੱਤੇ ਤੁਸੀਂ ਮੋਹਰ ਲਾਉਣੀ ਹੈ। ਠੀਕ ਉਸੇ ਤਰ੍ਹਾਂ ਜਿਵੇਂ bjp ਇਹ ਕਹਿੰਦੀ ਹੈ ਕਿ ਨਰਿੰਦਰ modi ਨੂੰ ਪ੍ਰਧਾਨ ਮੰਤਰੀ ਬਣਾਉਣਾ ਹੈ, ਤੁਸੀਂ ਬਸ ਫੁੱਲ ਦੇਖੋ ਤੇ ਵੋਟ ਪਾਓ, ਔਰ india ਗੱਠਜੋੜ ਦੀਆਂ ਪਾਰਟੀਆਂ ਇਹ ਕਹਿੰਦੀਆਂ ਨੇ ਕਿ ਤੁਸੀਂ ਗੱਠਜੋੜ ਦਾ ਸਾਥੀ ਹੈ ਜਿਹੜਾ, ਬਸ ਉਹਨੂੰ ਜਿੱਥੇ ਦਿਖੇ ਤੁਹਾਨੂੰ ਪੰਜਾ ਦਿਖੇ, ਤੁਹਾਨੂੰ ਝਾੜੂ ਦਿਖੇ, ਤੁਹਾਨੂੰ ਲਾਲਟਨ ਦਿਖੇ ਲਾਲੂ ਪ੍ਰਸਾਦ ਯਾਦਵ ਦੀ, ਵੀ ਤੁਸੀਂ ਉਹਨੂੰ ਬਟਨ ਦੱਬ ਦਿਓ ਇਲੈਕਟ੍ਰੋਨਿਕ VOTING machine ਤੇ। ਮਤਲਬ ਸਾਰੀਆਂ ਪਾਰਟੀਆਂ ਇਸ ਤਰ੍ਹਾਂ ਦੀ ਰਣਨੀਤੀ ਤੇ ਤਾਂ ਨੇ, ਪਰ aam aadmi party punjab 'ਚ ਅਗਰ ਕਮਜ਼ੋਰ ਉਮੀਦਵਾਰ ਕਹੇ ਜਾ ਰਹੇ ਨੇ, ਹਲਕੇ ਉਮੀਦਵਾਰ ਕਹੇ ਜਾ ਰਹੇ ਨੇ, ਉਹਨਾਂ ਦੀ ਕਾਟ ਆਪਣੇ ਕੰਮ ਦੇ ਰੂਪ 'ਚ ਦੇਖ ਰਹੀ ਹੈ। ਔਰ ਭਗਵੰਤ ਮਾਨ ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਤੁਸੀਂ ਅਗਰ ਕਿਸੇ ਨੂੰ ਵੀ ਵੋਟ ਪਾ ਰਹੇ ਹੋ ਤੇ ਸਮਝੋ ਤੁਸੀਂ ਭਗਵੰਤ ਮਾਨ ਨੂੰ ਪਾਰਲੀਮੈਂਟ ਦੇ ਵਿੱਚ ਭੇਜਣਾ ਹੈ। ਔਰ ਸਿਮਰਨਜੀਤ ਔਰ ਭਗਵੰਤ ਮਾਨ ਕਹਿੰਦੇ ਨੇ ਕਿ ਤੇਰਾਂ ਜ਼ੀਰੋ ਕਰ ਦਿਓ, ਪਾਰਲੀਮੈਂਟ 'ਚ ਮੈਨੂੰ ਭੇਜ ਦਿਓ, ਫਿਰ ਵੇਖਦਾ ਮੈਂ ਪੰਜਾਬ ਦੇ ਪੈਸੇ ਕਿਵੇਂ ਰੁਕਦੇ ਨੇ। ਸੋ ਇਸ ਤਰੀਕੇ ਦੀਆਂ ਗੱਲਾਂ ਦੇ ਨਾਲ ਵੀ aam aadmi ਪਾਰਟੀ ਹੈ ਉਹ ਉਹਨਾਂ ਸਵਾਲਾਂ ਨੂੰ ਖਤਮ ਕਰਨਾ ਚਾਹੁੰਦੀ ਹੈ ਜਿਹੜੇ ਸਵਾਲ ਲਗਾਤਾਰ ਚੱਕੇ ਜਾ ਰਹੇ ਨੇ। ਔਰ ਇਹ ਵੀ ਸਵਾਲ ਚੱਕਿਆ ਜਾ ਰਿਹਾ ਹੈ ਕਿ ਕਈ ਸੀਟਾਂ ਤੇ ਕੀ aam aadmi ਪਾਰਟੀ congress ਨਾਲ ਮਿਲ ਕੇ ਖੇਡ ਰਹੀ ਹੈ, ਕੀ ਕੋਈ ਸੌਫਟ ਗੱਠਜੋੜ ਹੈ, ਕੀ ਮੱਲਿਕਾਰਜੁਨ ਖੜਗੇ ਔਰ ਭਗਵੰਤ ਮਾਨ ਦੇ ਵਿਚਾਲੇ ਕੋਈ ਇਸ ਤਰ੍ਹਾਂ ਦੀ ਅੰਡਰਸਟੈਂਡਿੰਗ ਹੈ ਕਿ ਅਸੀਂ ਜਿਹੜੀਆਂ ਸੀਟਾਂ ਆਸਾਨੀ ਨਾਲ congress ਜਿੱਤਦੀ ਹੈ ਉੱਥੇ ਆਪ ਕਮਜ਼ੋਰ ਉਮੀਦਵਾਰ ਉਤਾਰੇ ਜਾਂ ਉਤਾਰ ਦਿੱਤੇ, ਜਿੱਥੇ congress ਦੇ ਕਮਜ਼ੋਰ ਹੈ ਉੱਥੇ ਆਪ ਨੂੰ ਜਿੱਤਣ ਦਾ ਮੌਕਾ ਦਿੱਤਾ ਜਾਵੇ। ਪਰ ਮੈਨੂੰ ਲੱਗਦਾ ਜਦੋਂ ਚਾਰ ਕੋਣੀ ਮੁਕਾਬਲੇ ਹੋਣ, ਪੰਜ ਕੋਣੀ ਮੁਕਾਬਲੇ ਹੋਣ, ਉਦੋਂ ਇਸ ਤਰੀਕੇ ਦੇ ਸੌਫਟ ਜਿਹੜੇ ਕੰਟਰੈਕਟ ਨੇ ਜਾਂ ਸੌਫਟ ਅੰਡਰਸਟੈਂਡਿੰਗ ਹੈ ਜਾਂ ਗੁਪਤ ਹਿਡਨ ਅੰਡਰਸਟੈਂਡਿੰਗ ਹੈ ਜਾਂ ਗੁਪਤ ਸਮਝੌਤੇ ਨੇ, ਉਹ ਨਹੀਂ ਚੱਲ ਸਕਦੇ। ਉਹਨਾਂ ਦਾ ਚੱਲਣਾ ਅਜਿਹੀ ਸਥਿਤੀ ਦੇ ਵਿੱਚ ਬਹੁਤ ਜ਼ਿਆਦਾ ਔਖਾ ਹੁੰਦਾ ਹੈ। ਇਹ ਸੁਭਾਵਿਕ ਹੈ ਕਿ ਕਈ ਸੀਟਾਂ ਤੇ ਕੋਈ ਉਮੀਦਵਾਰ ਸਾਨੂੰ ਤਕੜੇ ਲੱਗਦੇ ਨੇ ਤੇ ਕਈ ਕਮਜ਼ੋਰ ਲੱਗਦੇ ਨੇ। ਮੈਨੂੰ ਲੱਗਦਾ ਇਹ ਸੁਭਾਵਿਕ ਹੈ ਔਰ aam aadmi ਪਾਰਟੀ ਔਰ ਸਾਰੀਆਂ ਪਾਰਟੀਆਂ ਤੇ ਇਸ ਤਰੀਕੇ ਦੀਆਂ ਗੱਲਾਂ ਹੁੰਦੀਆਂ ਨੇ। ਇੱਥੋਂ ਤੱਕ ਵੀ ਸਵਾਲ ਹੋਏ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਿਕੰਦਰ ਸਿੰਘ ਮਲੂਕਾ ਦੇ ਪਰਿਵਾਰ ਚੋਂ ਟਿਕਟ ਦਿੱਤੀ ਗਈ, ਕੀ ਕੋਈ ਗੁਪਤ ਸਮਝੌਤਾ ਤਾਂ ਨਹੀਂ ਅਕਾਲੀ ਦਲ ਔਰ bjp ਦੇ ਵਿੱਚ? ਸੋ ਇਹ ਚਰਚਾਵਾਂ ਸਮਾਜ ਦੇ ਵਿੱਚ ਉੱਠਣੀਆਂ ਲਾਜ਼ਮੀ ਨੇ, ਕਿਉਂਕਿ ਜਿਸ ਤਰੀਕੇ ਦੇ ਪੋਲੀਟੀਕਲ ਪਾਰਟੀਆਂ ਦੇ ਕਿਰਦਾਰ ਨੇ, ਕਈ ਫੈਸਲੇ ਪੋਲੀਟੀਕਲ ਪਾਰਟੀਆਂ ਸ਼ੱਕੀ ਕਰਦੀਆਂ ਨੇ। ਜਦੋਂ ਪੋਲੀਟੀਕਲ ਪਾਰਟੀਆਂ ਦੇ ਫੈਸਲੇ ਸ਼ੱਕੀ ਹੁੰਦੇ ਨੇ ਤੇ ਲੋਕਾਂ ਦੇ ਦਿਮਾਗ ਦੇ ਸ਼ੱਕ ਜਿਹੜੇ ਨੇ ਉਹ ਚਰਚਾਵਾਂ 'ਚ ਬਦਲ ਜਾਂਦੇ ਨੇ। ਸੋ ਕਈ ਵਾਰੀ ਹਕੀਕਤ ਨਹੀਂ ਵੀ ਹੁੰਦੀ, ਪਰ ਲੋਕ ਉਹਨੂੰ ਹਕੀਕਤ ਦੇ ਰੂਪ ਦੇ ਵਿੱਚ ਦੇਖਦੇ ਨੇ। ਸੋ ਸਿਆਸਤ 'ਚ ਇਹ ਵਰਤਾਰਾ ਬੜਾ ਆਮ ਹੈ।
Dalla ਜੀ, ਗੱਲ ਜੇਕਰ ਆਪਾਂ ਪਾ- ਪੰਜਾਬ ਦੀ ਰਾਜਨੀਤਿਕ ਸਥਿਤੀ ਦੀ ਕਰੀਏ ਤਾਂ ਹੁਣ ਜੋ ਹੈ ਰਾਜਨੀਤਿਕ ਸਥਿਤੀ ਸਾਫ਼ ਜ਼ਰੂਰ ਹੋਣ ਲੱਗ ਪਈ ਹੈ। aam aadmi ਪਾਰਟੀ ਨੇ ਆਪਣੀਆਂ ਸਾਰੀਆਂ ਹੀ ਸੀਟਾਂ ਦੇ ਉੱਪਰ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਦਿੱਤਾ ਹੈ। ਭਾਜਪਾ ਦੀ ਗੱਲ ਕਰੀਏ ਤਾਂ ਉਹਨਾਂ ਨੇ ਨੌਂ ਅਤੇ congress ਅਤੇ ਅਕਾਲੀ ਦਲ ਨੇ ਸਿਰਫ ਛੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਹੀ ਹਲੇ ਤੱਕ ਕੀਤਾ ਹੈ। ਮੌਜੂਦਾ ਸਮੇਂ ਦੇ ਵਿੱਚ ਜੇਕਰ ਆਪਾਂ ਹਲਕਿਆਂ ਦੀ ਗੱਲ ਕਰੀਏ ਤਾਂ ਕਿਹੜੇ ਹਲਕੇ ਨੇ ਜਿੱਥੇ ਤਿੰਨ ਕੋਣੀ ਜਾਂ ਚਾਰ ਕੋਣੀ ਮੁਕਾਬਲਾ ਨਜ਼ਰ ਆ ਰਿਹਾ ਹੈ, ਜਿੱਥੇ ਆਪਾਂ ਅ, ਦੇਖ ਸਕਦੇ ਹਾਂ ਕਿ ਬੜਾ ਹੀ ਫਸਵਾਂ ਮੁਕਾਬਲਾ ਰਹਿ ਸਕਦਾ ਹੈ? ਕੀ ਕਹਿਣਾ ਚਾਹੋਗੇ?
ਹਰਜੋਤ ਜੀ, ਸਵਾਲ ਤੁਹਾਡਾ ਬਹੁਤ ਅਹਿਮ ਹੈ। ਜਿਹੜੀਆਂ ਸੀਟਾਂ ਤੇ ਤਿੰਨ ਜਾਂ ਚਾਰ ਕੋਣੀ ਮੁਕਾਬਲੇ ਨੇ ਜਾਂ ਪੰਜ ਕੋਣੀ ਮੁਕਾਬਲੇ ਨੇ, ਦੇਖੋ ਅੰਮ੍ਰਿਤਸਰ ਸਾਹਿਬ, ਅੰਮ੍ਰਿਤਸਰ 'ਚ ਸਾਰੀਆਂ ਪਾਰਟੀਆਂ ਦੇ ਉਮੀਦਵਾਰ ਐਲਾਨ ਦਿੱਤੇ ਗਏ ਨੇ ਔਰ ਪੂਰਾ ਫਸਵਾਂ ਮੁਕਾਬਲਾ ਅੰਮ੍ਰਿਤਸਰ 'ਚ ਬਣ ਗਿਆ। ਇਸੇ ਤਰ੍ਹਾਂ ਜਲੰਧਰ ਦੇ ਵਿੱਚ ਜਲੰਧਰ ਦੇ ਵਿੱਚ ਵੀ ਸਾਰੀਆਂ ਪ੍ਰਮੁੱਖ ਪਾਰਟੀਆਂ ਨੇ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕੀਤਾ ਹੈ, ਹਾਲਾਂਕਿ ਸਿਰਫ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੇ ਨਾਂ ਦਾ ਐਲਾਨ ਹੋਣਾ ਬਾਕੀ ਹੈ। ਔਰ ਇਸੇ ਤਰ੍ਹਾਂ ਪਟਿਆਲਾ ਪਟਿਆਲਾ ਦੇ ਵਿੱਚ ਵੀ ਸਾਰੀਆਂ ਪਾਰਟੀਆਂ ਦੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਹੋ ਗਿਆ। ਪਟਿਆਲਾ, ਜਲੰਧਰ, ਅੰਮ੍ਰਿਤਸਰ, ਇਹ ਸਾਰੀਆਂ ਇਸ ਵਾਰ ਦੀਆਂ ਹੌਟ ਸੀਟਸ ਰਹਿਣਗੀਆਂ। ਧਰਮਵੀਰ ਗਾਂਧੀ ਪਟਿਆਲੇ congress ਲੈ ਕੇ ਆਈ, ਅਕਾਲੀ ਦਲ ਨੇ ਐਨ ਕੇ ਸ਼ਰਮਾ ਉਤਾਰੇ ਨੇ ਔਰ ਉੱਥੇ bjp ਵੱਲੋਂ ਪ੍ਰਨੀਤ kaur ਹੈ ਔਰ aam aadmi ਪਾਰਟੀ ਦੇ ਡਾਕਟਰ ਬਲਬੀਰ ਸਿੰਘ ਨੇ। ਜਲੰਧਰ 'ਚ ਸਾਨੂੰ ਪਤਾ ਹੈ ਚੰਨੀ ਆ ਗਏ, ਪਵਨ ਟੀਨੂ ਆ ਗਏ, ਸੁਸ਼ੀਲ ਕੁਮਾਰ ਰਿੰਕੂ ਆ ਗਏ, ਸਿਰਫ ਅਕਾਲੀ ਦਲ ਦਾ ਉਮੀਦਵਾਰ ਬਾਕੀ ਹੈ। ਜਦਕਿ ਅੰਮ੍ਰਿਤਸਰ 'ਚ ਸਾਰੀਆਂ ਔਜਲਾ ਵੀ ਆ ਗਏ, ਤਰਨਜੀਤ ਸੰਧੂ ਆ ਗਏ, aam aadmi ਪਾਰਟੀ ਦੇ ਮੰਤਰੀ ਆ ਗਏ ਕੁਲਦੀਪ ਧਾਲੀਵਾਲ ਔਰ ਅਨਿਲ ਜੋਸ਼ੀ ਅਕਾਲੀ ਦਲ ਵੱਲੋਂ ਆ ਗਏ। ਹੁਣ ਬਠਿੰਡਾ ਦੀ ਸੀਟ ਬਾਕੀ ਹੈ, ਖਡੂਰ ਸਾਹਿਬ ਦੀ ਸੀਟ ਬਾਕੀ ਹੈ, ਅਨੰਦਪੁਰ ਸਾਹਿਬ ਦੀ ਸੀਟ ਬਾਕੀ ਹੈ। ਸੋ ਬਾਕੀ ਸੀਟਾਂ ਦੇ ਉੱਤੇ ਹਜੇ ਸਾਰੀਆਂ ਪਾਰਟੀਆਂ ਦੇ ਉਮੀਦਵਾਰ ਨਹੀਂ ਆਏ। ਇਹ ਤਿੰਨ ਚਾਰ ਕੁ ਸੀਟਾਂ ਨੇ ਜਿੱਥੇ ਲਗਭਗ ਸਾਰੀਆਂ ਪਾਰਟੀਆਂ ਦੇ ਉਮੀਦਵਾਰ ਆ ਗਏ। ਸੰਗਰੂਰ ਦੇ ਵਿੱਚ ਵੀ ਲਗਭਗ ਸਾਰੀਆਂ ਪਾਰਟੀਆਂ ਦੇ ਉਮੀਦਵਾਰ ਆ ਗਏ, ਸੁਖਪਾਲ ਖਹਿਰਾ ਆ ਗਏ, bjp ਦੇ ਉਮੀਦਵਾਰ ਨੇ ਜਿਹੜੇ ਉੱਥੇ ਐਲਾਨ ਹੋਣੇ ਬਾਕੀ ਨੇ, ਅਕਾਲੀ ਦਲ ਦੇ ਉੱਥੇ ਉਮੀਦਵਾਰ ਆ ਗਏ, aam aadmi ਪਾਰਟੀ ਦੇ ਉਮੀਦਵਾਰ ਆ ਗਏ। ਸੋ ਸਥਿਤੀਆਂ ਸਾਫ਼ ਹੋ ਰਹੀਆਂ ਨੇ। ਸੋ congress ਅੱਜ ਸੂਚੀ ਜਾਰੀ ਕਰ ਸਕਦੀ ਹੈ, ਸ਼੍ਰੋਮਣੀ ਅਕਾਲੀ ਦਲ ਵੀ ਅੱਜ ਆਪਣੇ ਅਗਲੇ ਉਮੀਦਵਾਰਾਂ ਦੇ ਵਿੱਚੋਂ ਸੂਚੀ ਜਾਰੀ ਕਰ ਸਕਦੀ ਹੈ, ਕਿਉਂਕਿ ਹਰਸਿਮਰਤ kaur ਨੇ ਤਾਂ ਆਪ ਹੀ ਕਹਿਤਾ ਸੀ ਜੇ ਮੈਂ ਲੜੂੰਗੀ ਤਾਂ ਬਠਿੰਡਾ ਤੋਂ। ਸੋ ਭਾਵੇਂ ਬਠਿੰਡਾ ਤੋਂ ਹਰਸਿਮਰਤ badal ਦਾ ਹੀ ਨਾਮ ਦਾ ਐਲਾਨ ਕਰਨਾ ਹੋਵੇ, ਅੱਜ ਅਕਾਲੀ ਦਲ ਆਪਣੇ ਉਮੀਦਵਾਰਾਂ ਦੀ ਸੂਚੀ ਜਾਰੀ ਕਰ ਸਕਦਾ ਹੈ। ਹਾਲਾਂਕਿ ਜਿਹੜੀਆਂ ਸੀਟਾਂ ਨਹੀਂ ਐਲਾਨੀਆਂ ਅਕਾਲੀ ਦਲ ਨੇ, ਅਕਾਲੀ ਦਲ ਇਹ ਵੀ ਇਸ ਵਕਤ ਦੇਖ ਰਿਹਾ ਕਿ congress ਉੱਥੋਂ ਕਿਹੜਾ ਉਮੀਦਵਾਰ ਉਤਾਰਦਾ ਹੈ। ਸੋ ਫਿਰੋਜ਼ਪੁਰ ਦੀ ਸੀਟ ਔਰ ਖਡੂਰ ਸਾਹਿਬ ਦੀ ਸੀਟ ਦੇ ਉੱਤੇ ਵੀ ਤਸਵੀਰ ਅੱਜ ਸਾਫ਼ ਹੁੰਦੀ ਸਾਨੂੰ ਮਹਿਸੂਸ ਹੋ ਰਹੀ ਹੈ।
dalla ਜੀ, ਅੱਗੇ ਵਧੀਏ, ਅਗਲੀ ਖਬਰ ਦੀ ਗੱਲ ਕਰੀਏ ਤੇ ਸੁਣਿਆ ਹੈ ਕਿ ਭਗਵੰਤ ਮਾਨ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਨੇ ਪੰਜਾਬ ਪਰਤ ਰਹੇ ਨੇ ਅਤੇ ਅਠਾਰਾਂ ਤਰੀਕ ਤੋਂ ਬਾਅਦ ਉਹ ਜੋ ਹੈ ਲਗਾਤਾਰ ਪੰਜਾਬ ਵਿੱਚ ਰੋਡ ਸ਼ੋਅ ਜਿਹੜੇ ਹੈ ਸ਼ੁਰੂ ਹੋ ਰਹੇ ਨੇ। ਸੋ ਇਸ ਉੱਪਰ ਵੀ ਅਪਡੇਟ ਜ਼ਰੂਰ ਚਾਹਾਂਗੇ, ਮੁੱਖ ਮੰਤਰੀ ਦੇ ਦੌਰਿਆਂ ਤੇ ਉੱਪਰ ਵਿਸਥਾਰ ਵਿੱਚ ਇਸ ਉੱਪਰ ਵੀ ਜਾਣਕਾਰੀ ਜ਼ਰੂਰ ਸਾਂਝੀ ਕਰਨਾ।
ਦੇਖੋ, ਜਿੱਥੋਂ ਤੱਕ ਗੱਲ ਰਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ, ਅੱਜ ਰਾਤ ਨੂੰ ਭਗਵੰਤ ਮਾਨ ਅੱਜ ਅੱਧੀ ਰਾਤ ਤੱਕ ਗੁਜਰਾਤ ਤੋਂ ਵਾਪਸ ਫਲਾਈਟ ਰਾਹੀਂ ਉਹ ਚੰਡੀਗੜ੍ਹ ਪਹੁੰਚ ਸਕਦੇ ਨੇ। ਹੁਣ ਭਗਵੰਤ ਮਾਨ ਅਠਾਰਾਂ ਤਰੀਕ ਤੋਂ ਅਠਾਰਾਂ, ਉੱਨੀ, ਵੀਹ ਲਗਾਤਾਰ ਪੰਜਾਬ ਦੇ ਵਿੱਚ ਰੋਡ ਸ਼ੋਅ ਕਰਨਗੇ, ਪੰਜਾਬ 'ਚ ਲਗਾਤਾਰ ਪ੍ਰਚਾਰ ਕਰਨਗੇ। ਸੋ ਇਹ ਬੜੀਆਂ ਦਿਲਚਸਪ ਸਥਿਤੀਆਂ ਨੇ ਜਿਹੜੀਆਂ ਇਹ ਪੰਜਾਬ ਦੇ ਵਿੱਚ ਬਣਨ ਵਾਲੀਆਂ ਨੇ ਜਿੱਦਾਂ ਹੀ ਭਗਵੰਤ ਮਾਨ ਵਾਪਸ ਆਉਂਦੇ ਨੇ, ਕਿਉਂਕਿ ਦੂਸਰੀਆਂ ਪਾਰਟੀਆਂ ਦੇ ਜਿਹੜੇ ਵੱਡੇ ਲੀਡਰ ਨੇ ਇਸ ਵਕਤ, congress ਪਾਰਟੀ ਦੇ ਲਗਭਗ ਸਾਰੇ ਵੱਡੇ ਲੀਡਰ delhi ਨੇ, ਸ਼੍ਰੋਮਣੀ ਅਕਾਲੀ ਦਲ ਇਸ ਵਕਤ ਆਪਣੇ ਉਮੀਦਵਾਰਾਂ ਦੀ ਚੋਣ 'ਚ ਰੁੱਝਿਆ ਹੈ ਔਰ bjp ਦੇ ਕੇਂਦਰੀ ਲੀਡਰ ਵੀ delhi 'ਚ ਦੂਜੀਆਂ ਸਟੇਟਾਂ ਦੇ ਵਿੱਚ ਰੁੱਝੇ ਨੇ। ਪੰਜਾਬ ਵਾਲੇ ਜਿਹੜੇ bjp ਦੇ ਉਮੀਦਵਾਰ ਨੇ ਉਹ ਚੋਣ ਪ੍ਰਚਾਰ ਕਰ ਰਹੇ ਨੇ। ਸੋ ਭਗਵੰਤ ਮਾਨ ਅੱਜ ਰਾਤ ਮੁੜਨਗੇ। ਕੱਲ੍ਹ ਭਗਵੰਤ ਮਾਨ ਉਹਨਾਂ ਨੇ ਇੱਕ ਵੀਡੀਓ ਸ਼ੇਅਰ ਕੀਤੀ ਜਿਹੜੀ ਕਰਮਜੀਤ ਅਨਮੋਲ ਦੇ ਨਾਲ ਸੰਬੰਧਿਤ ਹੈ ਔਰ ਭਗਵੰਤ ਮਾਨ ਨੇ ਜਿਹੜੇ ਸ਼ਬਦ ਲਿਖੇ, ਉਹ ਕਹਿੰਦੇ ਗੁਜਰਾਤ ਵਿੱਚ ਹਾਂ, ਫਰੀਦਕੋਟੀਏ ਭਮੱਕੜਾਂ ਦਾ ਪਿਆਰ ਵੇਖ ਕੇ ਨਜ਼ਾਰਾ ਆ ਗਿਆ, ਵਾਹ ਵਾਹ ਵਾਹ। ਮਤਲਬ ਭਗਵੰਤ ਮਾਨ ਭਾਵੇਂ ਗੁਜਰਾਤ ਦੇ ਵਿੱਚ ਨੇ, ਪੰਜਾਬ ਦੀ ਇੱਕ ਇੱਕ ਸੀਟ ਦੀ ਰਿਪੋਰਟ ਲੈ ਰਹੇ ਨੇ ਔਰ ਜਿਸ ਤਰ੍ਹਾਂ ਕਿਸੇ ਵੀ ਉਹਨਾਂ ਦੇ ਰੋਡ ਸ਼ੋਅ ਨੂੰ ਅਗਰ ਹੁੰਗਾਰਾ ਮਿਲ ਰਿਹਾ ਹੈ ਤੇ ਉਹ ਵੀਡੀਓ ਲਗਾਤਾਰ ਆਪਣੇ ਟਵਿੱਟਰ ਹੈਂਡਲ ਤੋਂ ਉਹ ਪੋਸਟ ਕਰਦੇ ਨੇ, ਕਿਉਂਕਿ ਮੈਂ ਅੱਗੇ ਵੀ ਕਹਿੰਦਾ ਹੁੰਨਾ ਕਿ ਕਈ ਵੱਡੇ ਲੀਡਰ ਨੇ ਜਿਨ੍ਹਾਂ ਦਾ ਜਿਹੜਾ ਸੋਸ਼ਲ ਮੀਡੀਆ ਅਕਾਊਂਟ ਹੈ ਉਹ ਕਿਸੇ ਟੈਲੀਵਿਜ਼ਨ ਚੈਨਲ ਤੋਂ ਘੱਟ ਨਹੀਂ ਹੈ ਔਰ ਜਿੱਦਾਂ ਹੀ ਕੋਈ ਵੀਡੀਓ ਟਵੀਟ ਹੁੰਦੀ ਹੈ ਤੇ ਉਹ ਫਿਰ ਮੀਡੀਆ ਦੀ ਸੁਰਖੀ ਬਣਦੀ ਹੈ। ਸੋ ਭਗਵੰਤ ਮਾਨ ਭਾਵੇਂ ਗੁਜਰਾਤ 'ਚ ਉਮੀਦਵਾਰਾਂ ਦੇ ਕਾਗਜ਼ ਭਰਾ ਰਹੇ ਨੇ, ਪਰ ਪੰਜਾਬ ਦੇ ਚੋਣ ਪ੍ਰਚਾਰ 'ਚ ਵੀ ਉਹਨਾਂ ਦਾ ਦਖਲ ਹੈ। ਕੱਲ ਗੁਜਰਾਤ ਦਾ ਲੋਕ ਸਭਾ ਹਲਕਾ ਭਾਵਨਗਰ, ਉਥੋਂ ਉਹਨਾਂ ਨੇ ਜਿਹੜੇ ਉਮੀਦਵਾਰ ਹੈ ਉਮੇਸ਼ ਮਕਵਾਣਾ, ਉਹਨਾਂ ਦੇ ਉਹਨਾਂ ਦੇ ਕਾਗਜ਼ ਦਾਖਲ ਕਰਾਏ ਔਰ ਉਸ ਤੋਂ ਪਹਿਲਾਂ ਉਹਨਾਂ ਨੇ ਇੱਕ ਰੋਡ ਸ਼ੋਅ ਕੀਤਾ ਜਿਹਦੇ ਵਿੱਚ ਵੱਡੀ ਗਿਣਤੀ 'ਚ ਲੋਕ ਸੀ ਔਰ ਪ੍ਰਧਾਨ ਮੰਤਰੀ ਨਰਿੰਦਰ modi ਤੇ ਜੰਮ ਕੇ ਗੁਜਰਾਤ 'ਚ ਭਗਵੰਤ ਮਾਨ ਨੇ ਨਿਸ਼ਾਨੇ ਵਿੰਨੇ। ਲਗਭਗ ਚੌਦਾਂ percent vote share Aam Aadmi party ਨੂੰ ਗੁਜਰਾਤ 'ਚ ਮਿਲਿਆ ਸੀ ਪਿਛਲੀਆਂ ਵਿਧਾਨ ਸਭਾ ਚੋਣਾਂ 'ਚ। ਸੋ bjp ਔਰ bjp ਦੇ ਮੁਕਾਬਲੇ ਅੱਜ ਲੱਗਦਾ ਹੈ ਭਗਵੰਤ ਮਾਨ ਨੂੰ ਕਿ ਅਸੀਂ ਗੁਜਰਾਤ ਦੇ ਵਿੱਚ ਵੀ ਇੱਕ ਜਾਂ ਦੋ ਜਿਹੜੀਆਂ ਲੋਕ ਸਭਾ ਸੀਟਾਂ ਨੇ ਉਹ ਜਿੱਤ ਸਕਦੇ ਹਾਂ। ਅੱਜ ਵੀ ਇੱਕ ਉਮੀਦਵਾਰ ਦੇ ਉਹਨਾਂ ਨੇ ਕਾਗਜ਼ ਦਾਖਲ ਕਰਾਉਣੇ ਨੇ, ਦੁਪਹਿਰੇ ਦੁਪਹਿਰ ਦੇ ਵਕਤ ਰੋਡ ਸ਼ੋਅ ਵੀ ਕਰਨਗੇ ਔਰ ਰਾਤ ਨੂੰ ਪੰਜਾਬ ਵਾਪਸ ਆ ਜਾਣਗੇ। ਸੋ ਅੱਜ ਸਤਾਰਾਂ ਦੀ ਰਾਤ ਤੋਂ ਬਾਅਦ ਕੱਲ ਜਿਹੜਾ ਅਠਾਰਾਂ, ਉੱਨੀ ਤੇ ਵੀਹ ਦਾ ਦਿਨ ਹੈ, ਭਗਵੰਤ ਮਾਨ ਪੰਜਾਬ 'ਚ ਰੋਡ ਸ਼ੋਅ ਕਰਦੇ ਸਾਨੂੰ ਨਜ਼ਰ ਆਉਣਗੇ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ, ਇਹਨਾਂ ਸਾਰੀਆਂ ਹੀ ਸਾਰੇ ਹੀ ਸਿਆਸੀ ਸਮੀਕਰਨਾਂ ਦੇ ਉੱਪਰ ਤੁਸੀਂ ਆਪਣਾ ਐਨਾਲਿਸਿਸ ਸਾਂਝਾ ਕੀਤਾ ਹੈ ਤੇ ਜਿਹੜੇ ਵੀ ਤਾਜ਼ਾ ਜਾਣਕਾਰੀ ਹੈ ਉਹ ਵੀ ਸਾਂਝੀ ਕੀਤੀ ਹੈ ਦਰਸ਼ਕਾਂ ਦੇ ਨਾਲ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ।